Guru Angad Dev Veterinary ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ ਵਿਖੇ ਪਸ਼ੂ ਪ੍ਰਜਣਨ ਦੀ ਭਾਰਤੀ ਸੋਸਾਇਟੀ ਦਾ 39ਵਾਂ ਸਾਲਾਨਾ ਸੰਮੇਲਨ ਅਤੇ "ਪਸ਼ੂਧਨ ਦੀ ਪ੍ਰਜਣਨ ਸਮਰੱਥਾ ਨੂੰ ਵਧਾਉਣ ਵਿੱਚ ਚੁਣੌਤੀਆਂ: ਭਾਰਤੀ ਪਰਿਪੇਖ" ਵਿਸ਼ੇ ਤੇ 3 ਦਿਨਾਂ ਰਾਸ਼ਟਰੀ ਗੋਸ਼ਠੀ ਦੀ ਅੱਜ ਸ਼ੁਰੂਆਤ ਹੋਈ। 29 ਨਵੰਬਰ ਤੋਂ 1 ਦਸੰਬਰ 2024 ਤੱਕ ਚੱਲਣ ਵਾਲੇ ਇਸ ਸੰਮੇਲਨ ਦਾ ਉਦੇਸ਼ ਡੇਅਰੀ ਫਾਰਮਿੰਗ ਤੇ ਵਿਸ਼ੇਸ਼ ਧਿਆਨ ਕੇਂਦਰਿਤ ਕਰਦੇ ਹੋਏ ਪਸ਼ੂਆਂ ਦੀ ਪ੍ਰਜਣਨ ਸਿਹਤ ਨੂੰ ਪ੍ਰਭਾਵਿਤ ਕਰਨ ਵਾਲੇ ਗੰਭੀਰ ਮੁੱਦਿਆਂ ਨੂੰ ਹੱਲ ਕਰਨਾ ਹੈ। ਇਸ ਸੰਮੇਲਨ ਵਿੱਚ ਡੇਅਰੀ ਉਦਯੋਗ ਵਿੱਚ ਸਮੁੱਚੀ ਉਤਪਾਦਕਤਾ ਅਤੇ ਸਥਿਰਤਾ ਨੂੰ ਹੁਲਾਰਾ ਦੇਣ ਲਈ ਪ੍ਰਜਣਨ ਤਕਨੀਕਾਂ ਵਿੱਚ ਸੁਧਾਰ, ਪ੍ਰਜਣਨ ਸਿਹਤ ਦਾ ਪ੍ਰਬੰਧਨ ਅਤੇ ਪਸ਼ੂਧਨ ਪ੍ਰਬੰਧਨ ਅਭਿਆਸਾਂ ਨੂੰ ਬਿਹਤਰ ਕਰਨ ਤੇ ਧਿਆਨ ਕੇਂਦਰਿਤ ਕਰਨ ਵਾਲੇ ਵਿਸ਼ਿਆਂ ਤੇ ਚਿੰਤਨ ਹੋਵੇਗਾ। ਡਾਕਟਰ ਜਤਿੰਦਰਪਾਲ ਸਿੰਘ ਗਿੱਲ, ਉਪ ਕੁਲਪਤੀ, ਕਾਨਫਰੰਸ ਦੇ ਮੁੱਖ ਮਹਿਮਾਨ ਸਨ। ਡਾਕਟਰ ਗੁਰਸ਼ਰਨਜੀਤ ਸਿੰਘ ਬੇਦੀ, ਨਿਰਦੇਸ਼ਕ, ਪਸ਼ੂ ਪਾਲਣ ਵਿਭਾਗ, ਪੰਜਾਬ, ਬਤੌਰ ਪਤਵੰਤੇ ਮਹਿਮਾਨ ਸ਼ਾਮਿਲ ਹੋਏ। ਡਾਕਟਰ ਗਿੱਲ ਨੇ ਕਾਨਫਰੰਸ ਦਾ ਉਦਘਾਟਨ ਕਰਦਿਆਂ ਯੂਨੀਵਰਸਿਟੀ ਵੱਲੋਂ ਪਸ਼ੂਧਨ ਖੇਤਰ ਨੂੰ ਉੱਚਾ ਚੁੱਕਣ ਲਈ ਪਾਏ ਜਾ ਰਹੇ ਯੋਗਦਾਨ ਬਾਰੇ ਦੱਸਿਆ। ਉਹਨਾਂ ਕਿਹਾ ਕਿ Veterinary ਡਾਕਟਰਾਂ, ਖੋਜਕਾਰਾਂ, ਸਿੱਖਿਆ ਸ਼ਾਸਤਰੀਆਂ ਅਤੇ ਨੀਤੀ ਨਿਰਮਾਤਾਵਾਂ ਨੂੰ ਸਾਂਝੇ ਮੰਚ ਤੇ ਆ ਕੇ ਪ੍ਰਜਣਨ ਚੁਣੌਤੀਆਂ ਨੂੰ ਨਜਿੱਠਣ ਅਤੇ ਨਵੇਂ ਹੱਲ ਲੱਭਣ ਦੀ ਜ਼ਰੂਰਤ ਹੈ। Tehelka TV ਲਈ ਲੁਧਿਆਣਾ ਤੋਂ ਅਮਰੀਕ ਸਿੰਘ ਪ੍ਰਿੰਸ ਦੀ report.
Most respected Dr. J.B.S. Gill, Vice Chancellor, Dr. S.P.S. Ghuman, Dean, College of Veterinary Science, Dr. Shiv Prasad, President, Indian Society for the Study of Animal Reproduction, Dr. N. Silvaraju, General Secretary, Dr. M. Hon Parke, Organizing Secretary, Dr. G. R. Kumbhakar ji, Dr. H. K. Verma ji, Dr. Prakash Singh Brar, Field Vets, and all the organizers. ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਵੀ ਸੁਸਾਇਟੀ ਦੇ ਵਿੱਚ ਜਿਹੜਾ ਰੋਲ ਹੈ ਐਂਡ ਜਿਹੜਾ ਯੂਨੀਵਰਸਿਟੀ the and field ਦਾ ਜਿਹੜੀ ਐਸੋਸੀਏਸ਼ਨ ਹੈ, ਕਿ ਜਿੰਨੇ ਵੀ ਵੈਟਰਨਰੀਅਨ ਪ੍ਰੋਡਿਊਸ ਕੀਤੇ ਜਾਂਦੇ, ਫੀਲਡ ਐਬਜ਼ੌਰਬ ਕਰਦਾ ਹੈ। So it's very true about, ਜੇ ਅਸੀਂ ਦੇਖੀਏ, 75% ਆਫ ਜਿਹੜੇ ਜੋ ਲਾਰਜ ਐਨੀਮਲ ਪ੍ਰੈਕਟਿਸ ਹੈ, that revolves around gynae and obs. ਜਿਸ ਟਾਈਮ ਤੇ ਅਸੀਂ ਸਟੱਡੀ ਕਰਦੇ ਸੀ, ਉਸ ਟਾਈਮ ਤੇ ਵੀ ਅਸੀਂ ਦੇਖਦੇ ਸੀ ਵੀ ਸਰਜਰੀ ਤੇ ਗਾਇਨੀ ਜਿਹੜੀ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਮੰਨੀ ਜਾਂਦੀ ਸੀ।
ਬਹੁਤ ਸੋਹਣਾ ਆਊਟਕਮ ਹੋਏਗਾ। ਜਿਹੜੀ ਇਹ ਐਫਰਟ ਆਈਸਰ ਵੱਲੋਂ ਕੀਤੀ ਗਈ ਹੈ, ਬੜੀ ਬਹੁਤ ਅੱਛੀ ਐਫਰਟ ਕੀਤੀ ਗਈ ਹੈ, because ਜਿਹੜਾ ਇਹਦੇ ਵਿੱਚੋਂ ਜਿਹੜੇ ਜਿਹੜੇ ਸਾਇੰਟਿਸਟ ਅਸੀਂ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਆਏ ਨੇ, ਜਿਹੜੀਆਂ ਚੀਜ਼ਾਂ ਉਹਨਾਂ ਨੇ ਨਵੀਆਂ ਟੈਕਨੋਲੋਜੀ ਸਿੱਖ ਕੇ ਜਾਣੀਆਂ ਨੇ, ਉਹ ਫੀਲਡ ਦੇ ਵਿੱਚ ਕੰਮ ਆਉਣੀਆਂ ਨੇ। ਸੋ ਫੀਲਡ ਦੇ ਵਿੱਚ ਨਵੀਆਂ ਹੁਣ ਕਿਸ ਤਰ੍ਹਾਂ ਅਸੀਂ ਕਹਿੰਦੇ ਪਏ ਹਾਂ, ਆਰਟੀਫਿਸ਼ੀਅਲ ਇਨਸੈਮੀਨੇਸ਼ਨ ਦੀ ਗੱਲ ਕਰ ਰਹੇ ਹਾਂ ਵੀ ਬੈਸਟ ਮਿਲਕ ਅਸੀਂ ਪ੍ਰੋਡਿਊਸ ਕਰ ਲਿਆ। ਅਸੀਂ ਆਲਰੇਡੀ ਜਿਹੜੇ ਮਿਲਕ ਪ੍ਰੋਡਕਸ਼ਨ ਦੇ ਉੱਤੇ ਬਹੁਤ ਹਾਇਰ ਹੈ। ਮੈਂ ਰੀਸੈਂਟਲੀ ਦੇਖਿਆ, 74 ਕਿਲੋਗ੍ਰਾਮ HF cow ਦੇ ਵਿੱਚ ਅਸੀਂ ਜਿਹੜਾ ਦੁੱਧ ਪ੍ਰੋਡਿਊਸ ਕਰ ਚੁੱਕੇ ਹਾਂ। ਸੋ ਹੁਣ ਕੁਆਂਟੀਟੀ ਵੱਲ ਅਸੀਂ ਬਹੁਤ ਉੱਪਰ, ਹੁਣ ਕੁਆਲਿਟੀ ਵੱਲ ਵੀ ਜਾਣਾ ਅਸੀਂ ਐਂਡ ਅਸੀਂ ਆਪਣਾ ਜਰਮਪਲਾਜ਼ਮ ਇੰਪਰੂਵ ਵੀ ਕਰਨਾ ਹੈ। ਕੁਛ ਇੱਕ ਜਿਸ ਤਰ੍ਹਾਂ ਬਰੀਡਸ ਨੇ, ਅਸੀਂ ਆਪਣੀਆਂ ਪ੍ਰੀਜ਼ਰਵ ਕਰਨੀਆਂ ਨੇ। ਮੁਰ੍ਹਾ ਸਾਡੀ ਬਰੀਡ ਹੈ, ਨੀਲੀ ਰਾਵੀ ਸਾਡੀ ਬਰੀਡ ਹੈ, ਅਸੀਂ ਉਹਨਾਂ ਨੂੰ ਪ੍ਰੀਜ਼ਰਵ ਕਰਨਾ ਹੈ, ਜਰਮ ਪਲਾਜ਼ਮ ਅਸੀਂ ਲੈ ਕੇ ਆਣਾ ਹੈ। ਬੋਵਾਈਨ ਬਰੀਡਿੰਗ ਅਥਾਰਟੀ ਜਿਹੜੀ ਕੰਮ ਕਰ ਰਹੀ ਹੈ, ਅਸੀਂ ਜਿਹੜਾ ਇਹ ਕੰਮ ਹੈ ਬਿਲਕੁਲ ਸਾਇੰਟੀਫਿਕ ਹੱਥਾਂ ਦੇ ਵਿੱਚ ਦੇ ਕੇ ਇਹਨੂੰ ਇੰਪਰੂਵਮੈਂਟ ਕਿਸ ਤਰ੍ਹਾਂ ਕਰਨੀ ਔਰ ਸਟੇਟ ਦੀ ਜਿਹੜੀ ਇਕਨੋਮੀ ਦਾ ਵੀ ਧਿਆਨ ਰੱਖਣਾ। ਅਸੀਂ ਮਸ਼ੀਨਾਂ ਵੀ ਨਹੀਂ ਬਣਾ ਦੇਣਾ ਇਹਨਾਂ ਨੂੰ, ਇਹਨਾਂ ਤੋਂ ਅੱਛੇ ਤਰੀਕੇ ਨਾਲ ਇਹਨਾਂ ਦੀ ਬੈਸਟ ਕੇਅਰ ਕਰਕੇ, ਮੈਨੇਜਮੈਂਟ ਪ੍ਰੈਕਟਿਸਿਸ ਯੂਜ਼ ਕਰਕੇ ਐਂਡ ਇਹਨਾਂ ਦੇ ਵਿੱਚ ਵੀ ਸਟ੍ਰੈਸ ਮੈਨੇਜਮੈਂਟ ਐਨੀਮਲਸ ਦੇ ਵਿੱਚ ਅਸੀਂ ਕਿਸ ਤਰ੍ਹਾਂ ਦੂਰ ਕਰਨਾ, ਉਸ ਨੂੰ ਵੀ ਮੈਨੇਜ ਕਰਕੇ ਵੱਧ ਤੋਂ ਵੱਧ ਫਾਇਦਾ ਕਿੰਨਾ ਲੈਣਾ ਹੈ ਔਰ ਇਹਨਾਂ ਦੀ ਲਾਈਫ ਕਿਸ ਤਰ੍ਹਾਂ ਵਧਾਉਣੀ ਹੈ, ਇਸ ਦੇ ਉੱਤੇ ਜਿਹੜੀਆਂ ਇਹ ਚੀਜ਼ਾਂ ਡਿਸਕਸ਼ਨਸ ਹੋਣੀਆਂ ਨੇ, ਇਹ ਬਹੁਤ ਦੂਰ ਤੱਕ ਜਾਣਗੀਆਂ। ਨੈਚੁਰਲੀ ਜਿਹੜਾ ਮੈਸੇਜ ਹੈ ਸਾਡੀ ਸਟੇਟ ਤੋਂ, because state already ਅਸੀਂ ਟੌਪ ਦੇ ਉੱਪਰ ਜਾ ਰਹੇ ਹਾਂ ਬਹੁਤ ਕੰਮਾਂ ਦੇ ਵਿੱਚ, ਡਿਪਾਰਟਮੈਂਟ ਆਫ ਐਨੀਮਲ ਹਸਬੈਂਡਰੀ ਬਹੁਤ ਉੱਪਰ ਜਾ ਰਿਹਾ। ਸੋ ਜਿਹੜੀ ਜਿਹੜੀਆਂ ਟੈਕਨੋਲੋਜੀਜ਼ ਨਵੀਆਂ ਨੇ, ਉਹ ਅਸੀਂ ਦੂਰ ਤੱਕ ਲੈ ਕੇ ਜਾਣੀਆਂ ਨੇ ਐਂਡ
ਅੱਜ Indian Society ਜਿਹੜੀ ਰੀਪਰੋਡਕਸ਼ਨ ਦੀ ਹੈ, ਉਹਨੇ ਸਾਡੇ ਗੜਵਾਸੂ Guru Angad Dev Veterinary and Animal Sciences University ਦੇ ਵਿੱਚ ਇੱਕ ਆਪਣੀ ਐਨੂਅਲ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਦੇਸ਼ ਭਰ ਦੇ 380 ਦੇ ਕਰੀਬ ਸਾਇੰਟਿਸਟ ਤੇ ਵਿਦਿਆਰਥੀ ਵਿੱਚ ਹਿੱਸਾ ਲੈਣ ਆਏ ਨੇ। ਜੇ ਆਪਾਂ ਲਾਈਵ ਸਟਾਕ ਦੇ ਧੰਦੇ ਨੂੰ ਦੇਖਦੇ ਹਾਂ, ਉਹਦੇ ਵਿੱਚ ਦੋ ਮੇਜਰ ਚੀਜ਼ਾਂ ਆਉਂਦੀਆਂ ਨੇ, ਇੱਕ ਨਿਊਟ੍ਰੀਸ਼ਨ ਹੁੰਦੀ ਹੈ, ਦੂਜੀ ਰੀਪਰੋਡਕਸ਼ਨ ਹੁੰਦੀ ਹੈ। ਜਿਹੜਾ ਕਿ ਰੀਪਰੋਡਕਸ਼ਨ ਐਨੀਮਲ ਦੀ ਫਾਰਮ ਦੇ ਵਿੱਚ ਠੀਕ ਹੋ ਰਹੀ ਹੈ ਤਾਂ ਫਾਰਮ ਫਾਇਦੇਮੰਦ ਹੈ। ਜੇ ਐਨੀਮਲ ਇਨਫਰਟਾਈਲ ਹੋ ਗਿਆ, ਹਰ ਸਾਲ ਕਟੜੂ ਨਹੀਂ ਦਿੱਤਾ, ਬਛੜੂ ਨਹੀਂ ਦਿੱਤਾ, ਉਹ ਘਾਟੇ 'ਚ ਹੁੰਦਾ। ਇੱਥੇ ਜਿਹੜੇ ਸਾਇੰਟਿਸਟ ਨੇ ਆਪਣੇ ਬੈਠੇ, ਇਹ ਇਹਨਾਂ ਗੱਲਾਂ ਤੇ ਹੀ ਕਰਨਗੇ ਵੀ ਆਪਾਂ ਆਪਣੇ ਜਰਮ ਪਲਾਜ਼ਮ ਨੂੰ ਕਿਵੇਂ ਇੰਪਰੂਵ ਕਰੀਏ, ਆਪਾਂ ਆਰਟੀਫਿਸ਼ਲ ਜਿਹੜੀ ਹੈ ਇਨਸੈਮੀਨੇਸ਼ਨ ਨੂੰ ਵੱਧ ਤੋਂ ਵੱਧ ਫਾਰਮਰ ਤੱਕ ਕਿਵੇਂ ਲੈ ਕੇ ਜਾਈਏ, ਜਰਮ ਪਲਾਜ਼ਮ ਨੂੰ ਇੰਪਰੂਵ ਕਰ ਸਕਦੇ ਹਾਂ, ਉਹਨੂੰ ਫਾਰਮ ਦੇ ਵਿੱਚ ਕਿਵੇਂ ਲੈ ਕੇ ਆਈਏ। ਸੈਕਸ ਸੀਮਨ ਦੀ ਗੱਲ ਹੋ ਰਹੀ ਹੈ, ਸੈਕਸ ਸੀਮਨ ਆਪਣੇ ਬਾਹਰਲੀਆਂ ਕੰਪਨੀਆਂ ਦਾ ਕੰਟਰੈਕਟ ਹੈ, ਉਹਨਾਂ ਦੀ ਪੇਟੈਂਟ ਹੈ, ਆਪਾਂ ਉਹਦੇ ਤੇ ਕੋਈ ਸੈਕਸ ਸੀਮਨ ਤੇ ਕੰਮ ਕਰ ਸਕੀਏ। ਤੇ ਅੱਗੇ ਜਿਹੜੀਆਂ ਫਾਰਮਰਸ ਨੂੰ ਆਉਣ ਵਾਲੀਆਂ ਚੁਣੌਤੀਆਂ ਨੇ, ਉਹਨਾਂ ਦੇ ਉੱਤੇ ਆਪਾਂ ਕਿਵੇਂ ਉਹਨਾਂ ਨੂੰ ਕਰ ਸਕਦੇ ਹਾਂ, ਤੇ ਜਿਹੜੀ ਉਹਨਾਂ ਨੇ ਰਿਸਰਚ ਕੀਤੀ ਹੈ ਉਹ ਅੱਜ ਇੱਥੇ ਦੱਸਣਗੇ। ਉਹਦੇ ਨਾਲ ਦੋ ਤਰ੍ਹਾਂ ਦੇ ਫਾਇਦੇ ਹੁੰਦੇ ਆ। ਇੱਕ ਤਾਂ ਜਿਵੇਂ ਕਿਸੇ ਸਟੇਟ ਦੇ ਵਿੱਚ ਕੋਈ ਚੰਗਾ ਕੰਮ ਹੋਇਆ, ਉਹ ਲੋਕਾਂ ਨੂੰ ਪਤਾ ਲੱਗਦਾ ਵੀ ਇਹ ਕੰਮ ਆਪਾਂ ਕਿਵੇਂ ਕਰਨਾ, ਤੇ ਜਿਹੜੇ ਨਵੇਂ ਵਿਦਿਆਰਥੀ ਨੇ, ਯੰਗ ਸਾਇੰਟਿਸਟ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਜਿਹੜੇ ਪੁਰਾਣੇ ਬੰਦੇ ਕੀ ਕਰਕੇ ਗਏ ਸੀ, ਉਹਨਾਂ ਨੂੰ ਕੀ ਚੁਣੌਤੀਆਂ ਆਈਆਂ ਨੇ, ਤੇ ਉਸ ਚੀਜ਼ਾਂ ਤੋਂ ਇਹ ਸਿੱਖਦੇ ਨੇ। ਸੋ ਇਹ ਜਿਹੜੀ ਇਹ ਵਰਕਸ਼ਾਪ ਹੋਣੀ ਹੈ, ਇਸ 3 ਦਿਨ ਦੀ ਵਰਕਸ਼ਾਪ ਦੇ ਵਿੱਚ ਸਾਰੇ ਸਾਇੰਸਦਾਨ ਆਉਣਗੇ, ਫੀਲਡ ਦੇ ਆਉਣਗੇ, ਡਾਕਟਰ, ਫੀਲਡ ਦੇ ਵਰਕਰ ਆਉਣਗੇ, ਇਹ ਚੀਜ਼ਾਂ ਦਾ ਇੱਥੇ ਖਿਆਲ ਰੱਖਿਆ ਜਾਊ।